ਆ ਜਾਓ, ਆ ਜਾਓ ਫਤਿਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome again on Bassi Vlogs. ਤੇ ਤੁਸੀਂ ਦੇਖ ਰਹੇ ਹੋ ਮੇਰੇ ਹੱਥ 'ਚ, ਕਿਉਂਕਿ ਫਤਿਹ ਸਿੰਘ ਜੀ ਕਹਿੰਦੇ ਕਿ ਮੈਂ ਬਾਹਰ ਪੜ੍ਹਨਾ, ਤੇ ਇੱਧਰ ਫਤਿਹ ਸਿੰਘ ਜੀ ਦੇਖੋ ਬੈਗ ਪਾ ਲਿਆ ਮੋਢੇ ਤੇ। ਫਤਿਹ ਸਿੰਘ ਜੀ ਕਹਿੰਦੇ ਮੈਂ ਪਾਣੀ ਬਾਹਰ ਲੈ ਕੇ ਜਾਣਾ ਮੰਮਾ ਨਾਲ ਬੋਤਲ ਦੇ ਵਿੱਚ। ਤੇ ਇੱਧਰ ਆਪਾਂ ਨੇ ਇਹਨੂੰ ਮੈਂ ਕਿਹਾ ਕਿ ਇਹਦੇ ਅੱਜ ਚਾਰ ਚੈਪਟਰ ਦਾ ਟੈਸਟ ਹੈ, ਕਿ ਫਤਿਹ ਦੋ ਚੈਪਟਰ ਤੂੰ ਹੁਣ ਕਰ ਲੈ, ਦੋ ਚੈਪਟਰ ਆਪਾਂ ਰਾਤ ਨੂੰ ਕਰ ਲਾਂਗੇ, ਥੋੜੀ ਬ੍ਰੇਕ ਲੈ ਲੈ ਕੇ, ਹਨਾ। ਇੱਕੋ ਦਮ ਫਿਰ ਬੱਚਾ ਵੀ ਥੱਕ ਜਾਂਦਾ, ਦੋ ਘੰਟੇ ਲਗਾਤਾਰ ਨਹੀਂ ਬੈਠਦਾ ਹੈਗਾ। ਹੁਣ ਪਹਿਲਾਂ ਮੈਂ ਤਾਂ ਪਾਣੀ ਪਾਲਾ, ਫਿਰ ਆਪਾਂ ਚੱਲਦੇ ਆਂ ਬਾਹਰੇ। ਫਤਿਹ ਹਾਂਜੀ, ਇੱਧਰ ਬੈਗ ਤੇ ਐ ਪਾਇਆ ਜਿਵੇਂ ਟਿਊਸ਼ਨ ਤੇ ਚੱਲੇ ਹੋ।
ਹੂੰ ਹੂੰ
ਹੈਂ ਫਤਿਹ? ਹਾਂਜੀ ਹੂੰ ਨਹੀਂ ਬੋਲਦੇ ਹੁੰਦੇ ਬੇਟੇ, ਹਾਂਜੀ ਠੀਕ ਹੈ।
ਹਾਂਜੀ।
ਹਲੋ ਤੁਸੀਂ ਬਣਾਓ ਵਲੌਗ, ਮੈਂ ਉਹ ਕਰਦੀ ਹਾਂ, ਆਪਣਾ ਹੀ ਬਣਾਇਓ ਚੰਗਾ, ਮੇਰਾ ਨਹੀਂ ਆਪਣਾ ਬਣਾਓ।
ਅੰਮਾ ਅੰਮਾ, ਮੈਂ ਜੰਨਾ ਬਾਰੇ ਮੈਂ ਬੈਗ ਬੋ ਰੱਖ ਕੇ ਆਉਣਾ ਹੁਣੀ, ਬਸ ਬੈਗ ਰੱਖਦਾ, ਮੋਢਾ ਦੁਖਣ ਲੱਗ ਜਾਂਦਾ, ਖੁੱਲ ਵੀ ਰੱਖਿਆ ਤਾਂ ਹੀ ਮੋਢਾ ਦੁਖਦਾ।
ਤੁਸੀਂ ਬਾਹਰ ਚੱਲੋ ਮੰਮਾ ਕੋਲ।
ਇੱਧਰ ਮੰਮਾ ਤੁਸੀਂ ਕੀ ਕਰੀ ਜਾਂਦੇ? ਕੱਦੂ ਬੋਲੋ ਕੁਛ।
ਹੂੰ ਮੈਂ ਤੇਰੇ ਤੁਹਾਡੇ ਮੂੰਹ ਵਰਗਾ ਕੱਦੂ ਬਣਾ ਲੂੰਗੀ ਆ।
ਅੰਮਾ ਉਹ ਦੇਖਿਓ,
ਤੂੰ ਮੰਜਾ ਤੋੜਦਾ ਨਾ ਅੱਗੇ ਇੱਥੋਂ।
ਆ ਮੈਂ ਆ, ਆ ਤੁਸੀਂ ਹੋ।
ਹਾਂ ਹਾਂ, ਕਿਆ ਕੱਦੂ
ਹਾਂ,
ਜਾਂ ਪਾਪੀ ਨੂੰ ਬੁਲਾ ਕੇ ਲਿਆ ਅੰਦਰੋਂ।
ਪਾਪਾ ਪਰਨਾ ਨਹੀਂ ਬੰਨ ਕੇ
ਪਾਪੇ ਨੂੰ ਕਹੇ ਪਰਨਾ ਬੰਨ ਕੇ ਆ ਜਾਓ, ਕਹਿੰਦੇ ਤੇ ਤੁਹਾਡੀ ਗੰਜੇ ਦੀ ਵੀਡੀਓ ਪਾ ਦਾਂਗੇ, ਕਹ ਫੇਰ ਨਾ ਕਰਿਓ।
ਬਸ ਥੱਲੇ ਏਦਾਂ ਕਰਕੇ ਬਣਾ ਦੂੰਗਾ। ਵਾਟ
ਤੈਨੂੰ ਮੈਂ ਪੜਨ ਵਾਸਤੇ ਕਿਹਾ ਤੇ ਤੂੰ ਪੁੱਠੇ ਕੰਮਾਂ ਵੱਲ ਫਤਿਹ ਛੇਤੀ ਤੁਰ ਪੈਂਦਾ।
ਅੰਮਾ ਦੇਖੋ, ਲੱਗ ਗਈ ਲੱਗ ਗਈ।
ਚੱਪਲ ਲਾ ਕੇ ਬਹੁ ਮੰਜੇ ਤੇ, ਕਹਿੰਦੇ ਸੱਪ ਚੜ ਜਾਂਦਾ ਹੁੰਦਾ ਚੱਪਲ ਪਾ ਕੇ ਬਹੁਤ।
ਮੈਨੂੰ ਤਾਂ ਮੈਂ ਜਮੀ ਨਹੀਂ ਮੈਂ ਜਮੀ ਨਹੀਂ ਕਰਦਾ ਯਾਰ।
ਲੈ ਕੀ ਹੋ ਗਿਆ? ਹੱਦ।
ਲੈ ਤੈਨੂੰ ਦੱਸੀ ਇਹ ਕਹਾਵਤ ਹੈ।
ਫਤਿਹ ਆ ਜਾ, ਚੱਕੋ ਜੀ ਭਾਜੀ ਆ ਗਏ ਜਾਮਣਾ ਲੈ ਕੇ, ਹੁਣ ਤਾਂ ਖਤਮ ਹੋ ਗਈਆਂ, ਹੁਣ ਕੀ ਰਹਿ ਗਿਆ ਨਾ ਫਿਰ ਬੱਚਿਆਂ ਨੇ ਖਾਧੀਆਂ ਕੱਲੇ, ਅਮਨ ਤੂੰ ਵੀ ਨੀ ਨਾ ਖਾਧੀਆਂ।
ਸੀਗਾ ਮੈਨੂੰ ਪੁੱਛਿਆ। ਮੈਂ ਤੇ ਇੱਕ ਖਾਦ ਵੇਖੀ ਵੀ ਨਹੀਂ ਹੈਗੀ ਜਾਮਣ ਕਿਹੋ ਜਿਹੀ ਹੁੰਦੀ।
ਕੋਈ ਨਹੀਂ ਹੋਰ ਮੰਗਵਾ ਲਾਂਗੇ। ਜਾਮਣਾ ਤੇ ਖਾਸੀਆਂ ਹੀ ਪਤਾ ਕਿੰਨੀਆਂ ਸੀ, ਪੰਜ ਕਿਲੋ ਵਾਲਾ ਡੱਬਾ ਭਰਿਆ ਸੀ। ਫਿਰ ਉਹ ਸਾਰੀਆਂ ਮੈਡਮਾਂ ਫਿਰ ਸ਼ਹਿਰਾਂ ਦੀਆਂ ਤੈਨੂੰ ਪਤਾ ਵਿਚਾਰੇ ਸਾਰੇ ਹੀ, ਹਾਂ ਫਿਰ ਸਾਰੇ ਲੈ ਗਏ।
ਉਹ ਵਿਚਾਰੇ ਮੁੱਲ ਲੈਂਦੇ ਹੋਣਗੇ।
ਬਾਹਰ ਬਾਜ਼ਾਰ 'ਚ ਪਤਾ ਕੀ ਰੇਟ, ਪਤਾ ਨਹੀਂ ਦੋ ਸੌ ਰੁਪਏ, ਪਤਾ ਨਹੀਂ ਸੌ ਰੁਪਏ ਕਿੱਲੋ। ਅਮਨ ਆ ਰਿਬਨ ਲੱਗਦਾ ਈ, ਪਰਨੀਤ ਵੀ ਕਹਿੰਦਾ ਕਹਿੰਦਾ ਪਜਾਮੇ 'ਚ ਜਿਹੜਾ ਨਾਲਾ ਕਹਿੰਦਾ ਰਿਬਨ ਲੱਗਦਾ ਇਹ।
ਆਹ ਤਾਂ ਰੀਬਨ ਹੀ ਗੁੱਤਾਂ ਵਾਲਾ। ਕਲਯੁੱਗ ਆ ਗਿਆ, ਗੁੱਤਾਂ ਵਾਲੇ ਰਿਬਨ ਵਾਲਿਆਂ ਪਜਾਮਿਆਂ 'ਚ ਪੈਣ ਲੱਗ ਗਏ ਨੇ।
ਆਹੋ ਫਤਿਹ, ਉਹ ਫਤਿਹ
ਇਹ ਨਹੀਂ ਹੈਗਾ।
ਆਹੀ ਨਾ ਬਾਹਰੇ ਵਿਹੜੇ 'ਚ ਬਹਿ ਕੇ ਤਾਂ ਹੀ ਨਹੀਂ ਬੋਲਦੇ ਹੈਗੇ। ਆ ਦੇਖ ਲਓ ਪਟਾਕਿਆਂ ਦੀ ਆਵਾਜ਼ ਕਿੰਨੀ ਆਉਂਦੀ, ਬੁਲਟ ਤੇ ਪਟਾਕੇ ਪੈ ਰਹੇ ਨੇ ਇਹ। ਅੱਜ ਹੀ ਅੱਜ ਹੀ ਉਹ ਹੈਲੋ
ਲੈ ਇਹਨੂੰ ਡੱਬੀ ਸੁੱਟਤੀ ਆ, ਫੇਰ ਇਹ ਮਸਾਂ ਲੱਭੀ ਅੱਜ।
ਅੰਮਾ
ਟੇਬਲ ਲਿਆ ਆਪਣੀ ਤੇ
ਉਹੀ ਆ। ਅੱਜ ਪਾਰਟੀ ਹੋਣੀ, ਗ੍ਰੈਂਡ ਪਾਰਟੀ।
ਚਾਕੂ ਵੀ ਲਿਆ ਅੰਦਰ, ਇੱਕ ਬੋਤਲ ਕੱਢ ਲਿਆ।
ਤੇਰੀ ਮੰਮਾ ਨੂੰ ਲਵਾ ਦੇ, ਪੈ ਜਾਏਗੀ।
ਖੜ ਜਾ ਫਤਿਹ, ਹੌਸਲਾ ਰੱਖ, ਖੋਲ ਲੈਨੇ ਆ।
ਰੱਖ ਹੌਸਲਾ।
ਇੱਥੇ ਕੁਰਸੀਆਂ ਲਿਆਓ ਪੱਖੇ ਅੱਗੇ।
ਜਾ ਪਨੀ, ਜਾ ਫਤਿਹ ਵੀਰੇ ਨਾਲ ਕੁਰਸੀ ਚੱਕ ਕੇ ਲਿਆ,
ਇੱਕ ਦਿਨ ਨਾ ਪਹਿਲਾਂ ਵੀ ਅੱਜ ਕਬਾੜੀ ਆਇਆ, ਸਾਈਕਲ ਵੇਚੋ ਪਹਿਲਾਂ ਚੁੱਕੇ ਦਾ। ਇਹਦਾ ਸਾਰੇ ਰਾਹ ਦੇ ਵਿੱਚ ਹੀ ਸਾਈਕਲ ਪਿਆ ਰਹਿੰਦਾ।
ਤੈਨੂੰ ਵੀ ਚੁਕਾ ਦਾਂਗੇ ਅਮਨ ਨੂੰ। ਫਤਿਹ, ਫਤਿਹ, ਫਤਿਹ ਜੇ ਵੀਰੇ ਨਾਲ ਕੁਰਸੀ ਲੈ ਕੇ ਆ।
ਰੁਕ ਜਾ।
ਫੜ
ਇੰਨਾ ਹੌਸਲਾ ਕਿੱਥੇ?
ਵਾਹ, ਅੰਕਲ ਇਹ ਨਹੀਂ ਜੱਡ ਕਿੱਥੇ?
ਕੁਰਕੁਰੇ ਸਾਡੇ ਨੇ, ਤੁਹਾਡੇ ਲੇਜ਼ ਨੇ।
ਆ ਬੋਰੀ ਚੱਕ ਉੱਤੇ ਰੱਖਿਓ, ਮੈਂ ਇੱਧਰ ਪਾਣੀ ਡੋਲਣਾ ਈ।
ਮੈਂ ਵੀ ਕਰ ਕਰ ਦਿੱਤਾ।
ਹੱਦ ਹੋ ਗਈ ਤੇਰੇ ਲਈ, ਉੱਧਰ ਡੋਲ ਦੇ।
ਉਦੋਂ ਤੇਰਾ ਉਹ ਇੱਧਰ ਹੀ ਆਉਣਾ ਪਾਣੀ।
ਇੰਨਾ ਕਿੰਨਾ ਕੁ ਪਾਣੀ ਡੋਲਣਾ ਤੂੰ?
ਹੂੰ ਆ ਖਾਸਾ ਭਰਿਆ ਪਿਆ ਪਤੀਲਾ।
ਆ ਮੇਰੀ ਹੈ।
ਨਹੀਂ ਨਹੀਂ, ਇਹੀ ਮੰਗਾਈ, ਫੜਾ ਇੱਧਰ।
ਉਹ ਮੈਂ ਮੰਗਾਈ ਹੈ।
ਪਾਪੇ ਦੀ ਹੈ।
ਲੈ ਹੱਦ ਹੋ ਗਈ ਤੁਹਾਡੇ ਵਾਲੀ। ਪਨੀਰ ਅਸੀਂ ਮੰਗਾਈ ਸੀ ਨਾ, ਇਹਨੇ ਤਾਂ ਉਹ ਮੰਗਾਇਆ ਆਪਣਾ ਜੀਰਾ।
ਨਹੀਂ, ਇੰਨੇ ਆਮ ਗਈ ਸੀ।
ਅੱਛਾ,
ਹੈ ਹੈ ਮਾਸੀ, ਇੰਡੀਆ 'ਚ ਕੋਈ ਹਾਲ ਨਹੀਂ ਰਹੇਗਾ ਹੁਣ।
ਲੈ ਮੈਨੂੰ ਪਿਆਓ ਫਿਰ, ਮੈਂ ਕੱਦੂ ਕਦੋਂ ਕੱਟਣਾ ਹੈ।
ਕੱਦੂ ਕੱਟਣਾ ਕਿ ਕੀ ਕਰਨਾ?
ਚਟਨੀ ਹੱਥ ਪਿਆਓ।
ਮੈਂ ਹੀ ਕਹਿ ਰਿਹਾ।
ਆ ਪਿਓ ਪੁੱਤ ਨਾ ਪਿਆਰ ਕਰਨ ਦੇ ਮਾਮਲੇ 'ਚ ਕਮਲੇ ਹੀ ਹੋ ਜਾਂਦੇ ਨੇ। ਦੇਖ ਦੇਖ
ਕਮਲਾ ਹੋ ਗਿਆ ਬਾਬਾ।
ਇੱਧਰ ਪੱਖਾ ਨਾ ਵੀਡੀਓ ਚ ਆਉਣ ਲੱਗ ਰਿਹਾ ਕਿ ਬਹੁਤ ਜ਼ਿਆਦਾ ਹੌਲੀ ਚੱਲ ਰਿਹਾ।
ਹਾਂ, ਉੱਥੇ ਕਿਤੇ ਭੁੱਲ
ਦੂਸਰੇ।
ਫਤਿਹ, ਫਤਿਹ, ਬਾਹਰ ਜਾ ਕੇ ਭੁੱਲ ਜਾਏਂਗਾ ਪਾਪਾ ਨੂੰ ਤੂੰ?
ਜਾਣਾ ਨੇ।
ਹਾਂ।
ਹੈਂ?
ਹਾਂ ਕਹਿੰਦਾ।
ਹਾਂ, ਸਿੱਧਾ ਹੀ ਸਿੱਧਾ ਸਿੱਧਾ ਹੀ ਚੱਲਦਾ ਇਹ।
ਗੁਰਮਨ ਨੇ ਕਿਹੜੀ ਰੀਲ ਪਾਈ ਏ?
ਸੜ ਗਿਆ, ਸੜ ਗਿਆ, ਆ ਸੜ ਗਿਆ ਤੇ
ਕਿਹੜੀ ਰੀਲ ਪਾਈ ਇੰਸਟਾ ਤੇ? ਅੱਛਾ, ਉਹ ਸੂਟਾਂ ਵਾਲੀ ਪਾਈ ਹੈ।
ਹੋਰ ਕੀ।
ਨਹੀਂ ਸੜੇ।
ਉਹ ਤੇਰੀ, ਉਹ ਤੇਰੀ, ਉਹ ਤੇਰੀ, ਉਹ ਤੇਰੀ।
ਕਿਹੜੀ ਪਾਈ ਦਿਖਾਈ? ਬੈੱਡ ਤੇ ਬੈਠਾ ਆਰਡਰ ਲਾਈ ਜਾਂਦਾ। ਦਿਖਾਇਓ ਭਾਜੀ। ਆਹ ਦੇਖੋ ਫਤਿਹ ਮੋਟਾ ਕਿੰਨਾ ਸੀ, ਦੇਖੋ ਪਹਿਲਾਂ। ਹਾਏ
ਗੱਡੂ ਦੀ ਆਵਾਜ਼ ਕੱਢ ਰਿਹਾ।
ਉੱਥੇ ਜੇ ਬਣਾਈ ਸੀ ਆ ਵੀਡੀਓ।
ਨਾਸਾਂ ਚੌੜਾ ਜਿਹਾ ਮੇਰਾ।
ਨਾ ਯਾਰ, ਆਪਾਂ ਹੋਰ ਵੀ ਹੋਣੀ ਹੈ।
ਕਿਹੜੀ ਵੀਡੀਓ ਪਾਈ ਨਹੀਂ ਦਿਖਾਈ? ਲਿਆ ਮੈਂ ਸੋਨੂੰ ਦੀ ਪ੍ਰਮੋਸ਼ਨ ਕਰਦੀ, ਦਿਖਾ।
ਦੇਖੋ ਵੀ ਕਿਆ ਕਰਨਾ। ਦੇਖੋ ਪਾਪਾ, ਆ ਵੀ।
ਅਲੀ ਦੀ ਦਿਖਾਉਣੀ।
ਨਾ।
ਮੈਂ ਨਿਕਲ
ਗਾਇਸ, ਮੈਂ ਪਹੁੰਚ ਗਈ ਹਾਂ ਬਰੈਂਪਟਨ। ਦੇਖੋ ਵਿਊ ਇੱਧਰ ਦਾ। ਇਹਦਾ ਮੈਨੂੰ ਥੋੜਾ ਫਰਕ ਲੱਗਿਆ ਕਿ ਇੱਥੇ ਜ਼ਿਆਦਾ ਰੌਣਕ ਹੈ। ਇੱਧਰ ਮੈਨੂੰ ਮਿਲ ਗਿਆ ਮਾਮੂ ਮੇਰਾ ਤੇ ਹੁਣ ਮੈਂ ਭੇਜਣੀ ਆ ਘਰ ਦੇ ਨੂੰ ਵੀਡੀਓ, ਕਿਉਂਕਿ ਮਾਸੀ ਮੰਗਾ ਰਹੀ, ਗਗਨ ਮਾਸੀ, ਵੀ ਮੈਨੂੰ ਵੀ ਵੀਡੀਓ ਭੇਜੋ, ਤੇ ਹੁਣ ਆਪਾਂ ਉਹਨਾਂ ਬਣਾ ਕੇ ਭੇਜਣੀ ਆ ਵੀਡੀਓ। ਅੱਛਾ, ਘਰ ਬਸ ਪਹੁੰਚਣ ਲੱਗੇ ਆ ਨਾ ਮਾਮੂ? ਬਸ ਪੰਦਰਾਂ ਮਿੰਟ ਤੱਕ ਫਿਰ ਤੁਹਾਨੂੰ ਘਰ ਜਾ ਕੇ ਦਿਖਾਣੇ ਆ ਵਿਊ।
ਉਧਰ ਗਗਨ ਵੀਡੀਓ ਬਣਾਉਂਦੀ ਵੀ ਅਮਨ ਦੀ ਕੁੱਟ ਆ ਗਈ ਹੋ ਰਹੀ।
ਸਾਡੀ ਇਟਲੀ ਵਾਲੀ ਭੈਣ ਦਾ ਫੋਨ ਆ ਗਿਆ ਤੇ ਬਹੁਤ ਹੀ ਮਜ਼ਾ ਆਇਆ ਅੱਜ।
ਸਾਡੀ ਜਿਹੜੀ ਆਈ ਕਹਿ ਰਹੀ ਮੈਂ ਕੁੱਟ
ਇਟਲੀ ਵਾਲੀ ਭੈਣ ਅਮਨ ਦੀ ਸਵਾਰ ਕੇ ਕਲਾਸ ਲਾਈ ਸਿੱਧਾ।
ਆ ਗਿਆ, ਆ ਗਿਆ। ਅੱਜ ਜਾ ਕੇ ਵੀਡੀਓ ਕਾਲ ਤੇ ਗੱਲ ਕਰਾਉਣੀ।
ਦੇਖੋ ਦੇਖੋ,
ਅੱਜ ਆ ਗਿਆ ਕੱਲ ਦਾ ਬਹੂ ਲੈ ਕੇ ਆਪਦੀ।
ਇਹਦੀ ਆਵਾਜ਼ ਨਹੀਂ ਨਿਕਲਦੀ ਹੁਣ ਉਹਨਾਂ ਅੱਗੇ।
ਨਹੀਂ ਨਹੀਂ, ਉਹਨੂੰ ਅੱਜ ਮੈਂ ਰਾਤ ਹੀ ਫੋਨ ਕਰਦਾ, ਮੈਂ ਕਿੱਦਾਂ ਕਰਦਾ, ਆ ਜਾਓ ਮੈਡਮ ਜੀ, ਜੋ ਰਹਿ ਗਿਆ ਸਭ ਉਠਾ ਲਓ। ਮੈਂ ਕਿਹਾ ਬਸ ਮੈਂ ਆ ਰਹੀ ਅੱਜ ਸ਼ਾਮ ਨੂੰ, ਮੈਂ ਹੁਣ ਮੈਂ ਚੱਲੀ ਆ। ਉਹ ਉਹ ਬਹੂ ਲਿਆਂਦੀ ਮੈਂ ਨਵੀਂ। ਆ ਹੋਇਆ ਉਹ ਇਹ ਠੰਡ ਛੱਡ ਕੇ ਲੈਂਦਾ।
ਚੌਂਦੀਆਂ ਨੇ। ਹਾਂ ਹਾਂ, ਸਵਾਰ ਕੇ ਸਵਾਰ ਕੇ ਸਵਾਰ ਕੇ।
ਤੁਸੀਂ ਐ ਕਰੋ, ਟਿਕਟ ਕਰਾਓ ਤੇ ਇੰਡੀਆ ਆਓ। ਭੈਣਾ, ਕੋਈ ਮਾੜੀ ਮੋਟੀ ਗੱਲ ਹੈ?
ਤੇ ਟੀਵੀ ਤੇ ਮਾਰ ਦੇਣੀ ਸੀ, ਕੋਈ ਵਗਾ ਕੇ ਮਾਰਨਾ ਸੀ। ਰੋਜ਼ ਰੋਜ਼ ਦਾ ਜੱਬ ਮੁੱਕ ਜਾਂਦਾ ਵਲੌਗ ਵੇਖਣ ਦਾ।
ਕਿਉਂ, ਕੀ ਗੱਲ ਵਾ? ਹੋਰ ਕਿੱਦਾਂ, ਠੀਕ ਆ?
ਸਭ ਵਧੀਆ, ਠੀਕ ਠਾਕ। ਤੁਸੀਂ ਦੱਸੋ ਕਿੱਦਾਂ ਭਾਜੀ, ਕਿੱਦਾਂ?
ਕਿ ਇਹ ਤੇ ਸੁਣ ਲਈ, ਦੂਜੀ ਨਹੀਂ ਸੁਣੀ ਟਾਈਮ ਚੱਕਰ ਵਾਲੀ।
ਹੋਰ ਵਧੀਆ। ਕੰਘੀ ਪੈ ਕੇ ਹੁੰਦੀ ਅੱਜ।
ਲਓ ਜੀ, ਹੁਣੇ ਤੁਹਾਨੂੰ ਦਿਖਾਇਆ ਸੀ ਵੀ ਭਾਜੀ ਦੀ ਸਪੋਰਟ 'ਚ ਬਹੁਤ ਜ਼ਿਆਦਾ ਬੰਦੇ ਉੱਠ ਰਹੇ ਨੇ ਬਾਹਰੋਂ, ਯੂਕੇ ਤੋਂ, ਅਮਰੀਕਾ ਤੋਂ, ਤੇ ਅੱਜ ਇਟਲੀ ਤੋਂ ਤੇ ਸਿੱਧੀ ਕਾਲ ਹੀ ਆ ਗਈ। ਜਿਹਨੇ ਤੇ ਇਹ ਕਿਹਾ ਵੀ ਪਿਆਰ ਨਾਲ ਬੋਲਿਆ ਕਰ ਤੂੰ ਭਾਜੀ ਨੂੰ। ਬਾਕੀ ਇਹ ਗੱਲ ਯਾਰ ਤੁਹਾਨੂੰ ਸਾਰਿਆਂ ਨੂੰ ਪਤਾ, ਸਾਡਾ ਹਾਸਾ ਮਜ਼ਾਕ ਚੱਲਦਾ ਰਹਿੰਦਾ ਸੀ, ਇੱਕ ਦੂਜੇ ਨੂੰ ਕਹਿੰਦੇ ਰਹਿੰਦੇ ਹਾਂ, ਰੰਗ ਤੇ ਦੋ ਹੀ ਨੇ ਉਹ ਰੱਬ ਨੇ ਬਣਾਏ ਹੋਏ ਹਨਾ, ਕਾਲਾ ਤੇ ਗੋਰਾ।
ਜਿਹੜੀ ਸਾਨੂੰ ਰੰਗ ਦੀ ਮਰੀ ਹੁੰਦੀ ਤੇ ਆਪਾਂ ਵਿਆਹ ਥੋੜੀ ਕਰਾਉਣਾ ਸੀ।
ਹੈਂ?
ਜਿਹੜੀ ਸਾਨੂੰ ਰੰਗ ਦੀ ਟੈਨਸ਼ਨ ਹੁੰਦੀ, ਵਿਆਹ ਥੋੜਾ ਕਰਦੇ।
ਹਾਂ, ਸਹੀ ਗੱਲ ਹੈ। ਅਮਨ ਕਹਿੰਦੀ ਵੀ ਐਡੀ ਸਾਨੂੰ ਰੰਗ ਦੀ ਟੈਨਸ਼ਨ ਹੁੰਦੀ, ਫਿਰ ਅਸੀਂ ਵਿਆਹ ਥੋੜੀ ਕਰਵਾਉਂਦੀਆਂ ਇੱਧਰ ਹਨਾ। ਗੱਲ ਸਹੀ ਹੈ। ਤੇ ਅਮਨ, ਤੂੰ ਕੁਛ ਨਹੀਂ ਦੱਸਿਆ ਯਾਰ ਮੈਨੂੰ ਬਣਾਉਣ ਵਾਸਤੇ, ਉੱਤੋਂ ਭੁੱਖ ਹੀ ਨਹੀਂ ਲੱਗਣ ਦੀ ਹੈ। ਲਓ ਜੀ, ਖੁਸ਼ਖਬਰੀ। ਭਾਜੀ ਛੇਤੀ ਜਾਓ।
ਜੂ ਜਾਓ ਜੂ ਆਓ, ਜੂ ਜਾਓ ਜੂ ਆਓ,
ਕੀ ਜੂ ਜੀ, ਜੇ ਚਾਚਾ ਕਹਿੰਦਾ ਸੀ ਛੇਤੀ ਚੌਵੀ ਹੋ ਜਾਓ।
ਜੂ ਜਾਓ ਜੂ ਆਓ।
ਅਮਨ ਅੜੀਏ, ਮੇਰਾ ਜੀ ਕਰਦਾ ਮੈਂ ਸੂਟ ਬਦਲਣਾ। ਹਾਂ,
ਮੈਂ ਅੱਜ ਵਰਕ ਲਈ ਭੇਜਣੇ ਨੇ, ਹੁਣ ਤੂੰ ਸੂਟ ਇੱਥੇ ਬਦਲੀ ਹੈ ਤੇ ਬਣਾ ਕੇ ਕਦੋਂ ਆਉਣੇ ਨੇ?
ਤੇ ਵਰਕ ਡਿਸਾਈਡ ਕਰ ਲਿਆ ਮੇਰਾ?
ਬਸ ਮੈਂ ਤਾਂ ਕਰ ਲਿਆ ਆਪਣਾ, ਤੂੰ ਕਰੀ ਜਾ।
ਸ਼ਾਬਾਸ਼ ਅਮਨ ਤੇਰੇ। ਨਹੀਂ, ਉਹ ਬਾ- ਬਾਕੀਆਂ ਨੂੰ ਤਾਂ ਤੂੰ ਫੋਨਾਂ ਤੇ ਪੁੱਛ ਨਹੀਂ।
ਹਾਂ,
ਹਾਂਜੀ ਹਾਂਜੀ ਦੀਦੀ, ਮੇਰੀ ਚੋਇਸ ਦਾ ਜੇ ਤੁਸੀਂ ਕਹੋ ਤੇ ਮੈਂ ਤੈਨੂੰ ਆਪਣੀ ਚੋਇਸ ਦਾ ਭੇਜਾਂਗੀ।
ਫਿਰ ਪਸੰਦ ਕਰਦੇ ਨਾ ਫਿਰ ਵੀ ਮੈਂ ਅਮਨ ਤੂੰ ਬਣਾ ਦੇ, ਤੂੰ ਤੇ ਸਵਾਦ ਲੈਣ ਦੀ ਦਸ ਸੂਟ ਕੱਢ ਕੇ ਬੈਠੀ ਤੇ ਡਿਜ਼ਾਈਨ ਹਲੇ ਤੂੰ ਇੱਕ ਵੀ ਡਿਸਾਈਡ ਕੀਤਾ ਹੈਗਾ।
ਕੱਲ ਤੈਨੂੰ ਫਿਰ ਦੱਸਿਆ ਤੇ ਹੈਗਾ, ਇਹ ਨਾ ਹੋਵੇ ਹਲਕਾ, ਤੈਨੂੰ ਪਤਾ ਜਿਹੜਾ ਮੈਂ ਨਾਲ ਬਣਾਉਣਾ,
ਸੋਨੂੰ ਨੇ ਡਿਸਾਈਡ ਕੀਤਾ ਹੈ ਚਾਕਾਂ ਵਾਲਾ।
ਜਿਹੜਾ ਮੈਂ ਬਾਟਮ ਬਣਾਉਣਾ, ਤੈਨੂੰ ਪਤਾ ਕਿ ਉਹਦੇ ਤੇ ਤਾਂ ਇੰਨਾ ਹੋਣਾ ਨਹੀਂ ਹੈਗਾ, ਵੀ ਇਹ ਨਾ ਹੋਵੇ ਮੇਰੇ ਕੋਲ ਉੱਤੇ ਸ਼ਰਟ ਵੀ ਉਹੀ ਹੋਵੇ ਤੇ ਫਿਰ ਮੈਂ ਬੈਠੀ ਰਵਾਂ।
ਸ਼ਰਾਰੇ ਤੇ ਤੂੰ ਵਰਕ ਨਾ ਕਰਾਈ, ਸ਼ਰਾਰੇ ਤੇ ਵਧੀਆ ਜਿਹਾ ਲਾ ਕੇ ਲੈਸ਼ ਫਿਨਿਸ਼ਿੰਗ ਕਰ ਦੇਣੀ ਨਾਲੇ ਵਧੀਆ।
ਉਹ ਹੋ ਜਾਊਗੀ ਨਾ ਵਧੀਆ?
ਹਾਂ, ਉਹ ਤਾਂ ਵਧੀਆ ਹੋ ਜਾਣਾ ਹੈ। ਕਲੀਆਂ ਵਾਲਾ ਸ਼ਰਾਰਾ ਬਣਾਈ ਨਾਲੇ ਕਲੀਆਂ।
ਤੇ ਫਿਰ ਸ਼ਰਟ ਤੇ ਤੇ ਕੋਈ ਕਰਵਾ ਦੀ ਥੋੜਾ ਹੈਵੀ ਹੈਵੀ ਜਿਹਾ ਵਰਕ ਜਿਹਾ।
ਫਿਰ ਮੈਂ ਜੇ ਤਾਂ ਕਲਰ ਚੇਂਜ ਕਰਨਾ, ਮੈਂ ਇੱਕ ਵਾਰੀ ਦੇਖ ਲੈਣੀ ਆ ਉੱਥੇ ਹੋਰ।
ਕਿਹੜਾ ਕਲਰ ਦੇਖੇਂਗੀ ਤੂੰ?
ਮੈਂ ਤਾਂ ਜਿਹੜਾ ਤੇਰਾ ਕਲਰ ਦੇਖਿਆ ਉਹਦੇ ਵਿੱਚ ਨਾ, ਉਹਦੇ ਨਾਲ ਹੌਟ ਮਜੰਟਾ ਦੁਪੱਟਾ ਦੋ ਰੰਗਾਂ ਦਾ ਕੀਤਾ ਹੋਵੇ ਨਾ, ਸੈਂਟਰ ਦੇ ਵਿੱਚ ਹੌਟ ਮਜੰਟਾ ਹੋਵੇ, ਵਿਚਕਾਰ ਆ ਗ੍ਰੇ ਜਿਹਾ ਤੇਰਾ ਕਲਰ ਜਿਹੜਾ, ਤੇ ਸਾਈਡਾਂ ਤੇ ਹੌਟ ਮਜੰਟਾ।
ਹਾਂ ਹਾਂ ਬਸ ਹਾਂ ਹਾਂ ਹਾਂ, ਬਸ ਬਦਲੀ ਨਾ, ਕਲਰ ਉਹੀ ਰਹਿਣ ਦੇ।
ਮੈਂ ਸਕਰੀਨਸ਼ਾਟ ਆ, ਮੈਂ ਸਕਰੀਨਸ਼ਾਟ ਲਿਆਈ ਅੱਜ,
ਲਿਆ ਦਿਖਾਓ। ਆ ਵੇਖ ਲਓ, ਕਹਿੰਦੇ ਉਹ ਥੋੜੀ ਘੰਟੇ ਟੇਲਰਾਂ ਦੇ ਆਪਣੇ ਕੱਪੜੇ ਪਾਟੇ ਹੁੰਦੇ ਆ, ਇਹਨੂੰ ਆਪਣੇ ਡਿਜ਼ਾਈਨ ਹੀ ਨੀ ਲੱਭਣ ਦੇ ਵੀ ਅਸੀਂ ਕਿਹੜਾ ਡਿਜ਼ਾਈਨ ਕਰਵਾਣੇ ਨੇ।
ਮੈਂ ਸਕਰੀਨਸ਼ਾਟ ਲਿਆ ਸੀ।
ਛੇਤੀ ਦਿਖਾ, ਇੰਨੇ ਡਿਜ਼ਾਈਨ ਕੱਢ ਲਏ। ਅੱਛਾ, ਜਦੋਂ ਲੱਭਣ ਲੱਗੀ ਦਾ ਨਾ ਉਦੋਂ ਨਹੀਂ ਲੱਭਦੇ ਹੈਗੇ।
ਆ ਦੇ, ਆ ਤੇਰਾ ਕਲਰ ਇਦਾਂ ਦਾ ਲੱਗਦਾ ਤੇ ਇਦਾਂ ਤੇਰਾ ਦੁਪੱਟਾ ਬਣਾਵਾਂਗੇ।
ਆਹ ਲਓ ਜੀ। ਹਾਂ, ਦੁਪੱਟਾ ਆਪਾਂ ਇਦਾਂ ਹੀ ਬਣਾਵਾਂਗੇ।
ਹੂੰ, ਇਦਾਂ ਤੇਰਾ ਬਰੋਡ ਜਿਹਾ ਗਲਾ ਬਣਾ ਕੇ ਨਾ ਤੇ ਕੁਝ ਹੋਰ ਬਣਾ ਦਾਂਗੇ ਘੇਰੇ ਤੇ ਤੇ ਬਾਹਾਂ ਬੂਹਾਂ ਤੇ ਕੁਝ ਤੇ ਨਹੀਂ ਤੇ ਕੁਝ ਹੋਰ ਡਿਸਾਈਡ ਕਰ ਲਾਂਗੇ ਅੱਜ ਰਾਤ ਨੂੰ।
ਹਾਂ, ਬਸ ਹਲਕਾ ਜਿਹਾ ਨਾ ਹੋਵੇ, ਮੈਂ ਤੈਨੂੰ ਦੱਸਦਾ।
ਹੂੰ,
ਪਤਾ ਕੀ, ਭਾਰਾ ਭਾਰਾ ਜਿਹਾ ਹੋਵੇ ਕਿ ਸ਼ਰਾਰੇ ਤੇ ਨਹੀਂ ਹੋਣਾ ਤੇ ਸ਼ਰਟ ਭਾਰੀ ਹੋਏਗੀ ਤਾਂ ਹੀ ਵਧੀਆ ਲੱਗਣੀ ਅਮਨ।
ਭਾਰਾ ਮੀਂਹ ਇਦਾਂ ਥੋੜੀ ਵੀ ਉਹ ਹੈ ਭਾ- ਭਾਰਾ ਹੀ ਹੋਵੇ, ਥੱਲੇ ਨੂੰ ਸੂਟ ਡਿੱਗੀ ਜਾਵੇ।
ਹੁਣ ਕਿ ਸਾਡਾ ਚਾਕਾ ਤੇ ਇੱਟਾਂ ਪਵਾ ਦਾਂਗੇ ਦੋ ਦੋ
ਉਹ ਰੋੜੇ ਬੰਨ੍ਹ ਦਾਂਗੇ ਨਾ, ਉਹਨੇ ਭਾਰਾ ਹੀ ਕਰ ਦਾਂਗੇ।
ਕਿ ਭਾਰਾ ਹੋਣਾ ਚਾਹੀਦਾ ਡਿਜ਼ਾਈਨ। ਤੇ ਮੈਂ ਬਣਾਣੀ ਹੈ ਜੀ ਕੜੀ ਅੱਜ। ਪਤਾ ਨਹੀਂ ਸਕੂਲ ਤੋਂ ਆ ਕੇ ਬੜੀ ਭੁੱਖ ਲੱਗੀ, ਅੱਗੇ ਨਹੀਂ ਲੱਗਦੀ ਹੁੰਦੀ ਪਰ ਅੱਜ ਬਹੁਤ ਭੁੱਖ ਲੱਗੀ ਹੋਈ ਸੀਗੀ। ਤੇ ਮੈਂ ਹੁਣ ਬਸ ਕੱਟਦੀ ਆ, ਕਰਦੀ ਆ ਤਿਆਰੀ ਕੜੀ ਦੇ ਸਮਾਨ ਦੀ, ਤੇ ਟਾਈਮ ਉਹ ਕਰਦੇ ਆ, ਟਾਈਮ ਨਾਲ ਬਣਾ ਕੇ ਰੱਖਦੇ ਆ। ਤੇ ਨਾਲ ਰੋਟੀਆਂ ਪਕਾਉਣੀਆਂ ਸੱਚ।
ਨਹੀਂ, ਰਾਈਸ ਰਾਈਸ।
ਹੈਂ?
ਫਿਰ ਤੁਸੀਂ ਆਓਗੇ ਫਿਰ ਬਣਾਵਾਂਗੇ।
ਲੇਟ ਬੜਾ ਹੋਇਆ ਨਾ।
ਆ ਚੁੰਨੀ ਤੂੰ ਨਵੀਂ ਲਾ ਲਈ ਅਮਨ ਇਹਦੇ ਨਾਲ, ਆਹ ਵਾਲੀ ਲੈ ਰੋਜ਼ ਹੀ।
ਨਵੀਂ ਕਿਹੜੀ ਤੇ ਨਵੀਂ ਹੀ ਹੈ ਗੱਡੀ। ਬੂਹਾ ਖੋਲ, ਕਿਹੜਾ ਖੋਲਣਾ ਹੈ?
ਆਹ ਵਾਲਾ ਇੱਧਰ ਵਾਲਾ ਖੋਲ, ਉੱਧਰ ਤੇ ਮੈਨੂੰ ਲੱਗਦਾ ਕੂਲਰ ਪਿਆ ਹੈ।
ਪਤਾ ਨਹੀਂ ਹੈ ਨਹੀਂ ਪਾਸੇ ਕੀਤਾ ਸੀ ਅੱਜ।
ਚੱਲੀ ਅੱਜ ਅਮਨ ਸਾਡਾ ਟੇਲਰ ਆ ਗਿਆ।
ਪਹਿਲਾਂ ਤਾਂ ਇਟਲੀ ਵਾਲਿਆਂ ਦਾ ਕੰਮ ਕਰਨਾ।
ਹਾਂ, ਪਹਿਲਾਂ ਤਾਂ ਇਟਲੀ ਵਾਲਿਆਂ ਦਾ ਘਰ, ਇਟਲੀ ਵਾਲਿਆਂ ਨੇ ਸਾਡੀ ਬੜੀ ਅੱਜ ਤਸੱਲੀ ਕਰਵਾਈ ਫੋਨ ਕਰਕੇ।
ਹੋਰ ਆਪਾਂ ਕਿਹੜਾ ਘੱਟ, ਆਪਾਂ ਵੀ ਟਿੱਟ ਫੋਟ ਟੈਟ ਕਰ ਦਿੰਦੇ ਪਰ ਨਹੀਂ।
ਪਰ ਇਹ ਇਟਲੀ ਵਾਲਿਆਂ ਦੇ ਚਿਹਰੇ ਤੇ ਖੁਸ਼ੀ ਸਾਫ਼ ਝਲਕ ਰਹੀ ਵੀ ਉਹ ਗੱਲ ਕਰਨ ਨੂੰ ਮਤਲਬ ਤਰਸ ਗਏ ਸੀ ਵਿਚਾਰੇ, ਹਨਾ।
ਹਾਂ ਜੀ, ਕੀ ਕਰੀਏ ਯਾਰ, ਉਹਨਾਂ ਦਾ ਵੀ ਨਹੀਂ ਕਸੂਰ, ਸਾਡਾ ਵੀ ਨਹੀਂ ਕਸੂਰ ਬੰਦਾ।
ਅਰੇ ਨਵੀਂ ਵੀ ਕਹਿੰਦੀ ਵਿਚਾਰੀ, ਕਹਿੰਦੀ ਹਾਏ ਤੁਹਾਡੀਆਂ ਭੈਣਾਂ ਦਾ ਮੰਮੀ ਫੋਨ ਆ ਗਿਆ ਚਾਰ ਮਹੀਨੇ ਬਾਅਦ।
ਹੋਰ ਪਤਾ ਨਹੀਂ ਕੀ ਦਿਨ ਬ ਦਿਨ ਬ ਦਿਨ ਕਹਿੰਦੇ ਨਾ ਫਸੀ ਬੰਦਾ ਫਸੀ ਜਾ ਰਿਹਾ ਏ।
ਉਲਝ ਹੀ ਗਏ ਹਾਂ ਬਸ, ਟਾਈਮ ਐ ਹੋ ਗਿਆ ਸੀਗਾ ਬਿਜ਼ੀ।
ਇੰਨੇ ਕੁ ਫੋਨ ਕਾਲ ਕਰਨ ਵਾਲੇ ਨੇ ਨਾ, ਮੈਂ ਕਹਿੰਦੀ ਵੀ ਕਈਆਂ ਨੇ ਮੈਨੂੰ WhatsApp ਤੇ ਮੈਸੇਜ ਕੀਤੇ ਹੋਏ ਸੀ ਜਿਹਨਾਂ ਦਾ ਮੈਂ ਰਿਪਲਾਈ ਨਹੀਂ ਕਰ ਰਿਹਾ। ਆਪਣੇ ਪਿੰਡੋਂ ਮੈਸੇਜ ਆਇਆ ਸੀ, ਯਾਦ ਆ ਤੈਨੂੰ?
ਕਿਹੜਾ?
ਗਗਨ ਦੀ ਮੰਮੀ ਦਾ ਵੀ ਟੀਕਾ ਕਿਹੜਾ ਏ ਉਹ।
ਅੱਛਾ
ਹੁਣ ਮੈਨੂੰ ਨੰਬਰ ਨਹੀਂ ਲੱਭਣ ਦਿਆ ਉਹਨਾਂ ਦਾ। ਗਗਨ, ਜੇ ਵੀਡੀਓ ਵੇਖਣੀ ਤੇ ਪਲੀਜ਼ ਮੈਨੂੰ ਮੈਸੇਜ ਕਰੀ।
ਅੱਛਾ, ਤੂੰ ਨੰਬਰ ਸੇਵ ਨਹੀਂ ਕੀਤਾ ਉਹਨਾਂ ਦਾ?
ਨੰਬਰ ਕਿਤੋਂ ਸੇਵ ਕੀਤਾ? ਮੈਂ ਤੈਨੂੰ ਦੱਸਣ ਲੱਗ ਗਈ ਉਹ ਤੋਂ ਬਾਅਦ ਵੀ ਆਹ ਗਗਨ ਦੀ ਮੰਮੀ ਦਾ ਫੋਨ ਆਇਆ ਨਾ।
ਫਿਰ ਤੂੰ ਆਪਣੀ ਵੀਡੀਓ 'ਚ ਦੱਸਦੀ ਓ, ਸੁਣ ਲੈਣਗੇ।
ਮੈਂ ਉਹਨੂੰ ਅੱਜ ਇੰਸਟਾਗ੍ਰਾਮ ਤੇ ਲੱਭਦੀ ਆ ਗਗਨ ਨੂੰ। ਹੋਰ ਹਾਂ, ਜਾਂ ਉਹਨੂੰ ਜੋਤੀ ਨੂੰ ਫੋਨ ਕਰਕੇ ਉਹਨੂੰ ਕਹਿੰਦੀ ਮੇਰੀ ਗੱਲ ਕਰਾ ਦੇ ਉਧਰ ਉਹਨਾਂ ਦੇ ਘਰੇ ਜਾ ਕੇ।
ਹਾਂ, ਹੈਗੀ ਗਗਨ ਇੰਸਟਾ ਤੇ? ਹਾਂ, ਇਦਾਂ ਕਰ ਲਈ, ਜੋਤੀ ਗੱਲ ਕਰਾ ਦੂਗੀ, ਜੋਤੀ ਨੂੰ ਕਹਿ ਦੀ।
ਹੋਰ ਪਤਾ ਅਗਲੇ ਨੇ ਕਹਿਣਾ ਲੈ ਕਿੱਡੀ ਆਕੜ ਫੜੇ ਵੀ ਫੋਨ ਤੇ ਗੱਲ ਹੀ ਨਹੀਂ ਕੀਤੀ ਹੈਗੀ।
ਨਹੀਂ ਨਹੀਂ, ਪਤਾ ਕੀ ਹੈ, ਸਾਰਿਆਂ ਨੂੰ ਪਤਾ ਹੀ ਹੈ, WhatsApp ਤੇ ਨਾ ਬਹੁਤ ਮੈਸੇਜ ਆਉਂਦੇ, ਉਹਦੇ ਕਰਕੇ ਪਤਾ ਨਹੀਂ ਲੱਗਦਾ ਹੈਗਾ।
ਹਾਂ, ਇੱਕ ਨੰਬਰ ਮੈਂ ਕਿਸੇ ਦੀਦੀ ਦਾ ਸੀ, ਉਹਨਾਂ ਨੇ ਦੱਸੀ ਕੋਈ ਕੰਮ ਸੀ।
ਹੂੰ ਹੂੰ
ਅੱਜ ਮੈਂ ਨੰਬਰ ਲੱਭ ਲੱਭ ਕੇ ਮਰ ਗਈ, ਨੰਬਰ ਲੱਭਾਂ ਤੇ ਮੈਂ ਹਾਰ ਕੇ ਨਾ ਕਿ ਇਮੀਗ੍ਰੇਸ਼ਨ ਵਾਲਿਆਂ ਨੂੰ ਫੋਨ ਲਾ ਕੇ ਕਹਿਤਾ।
ਹੂੰ ਇਮੀਗ੍ਰੇਸ਼ਨ ਉਹਨਾਂ ਨੂੰ ਕਹਿ ਕੇ ਮੈਨੂੰ ਵੀਜ਼ਾ ਹੀ ਦੇ ਦਿਓ।
ਹਾਂ, ਮੈਂ ਉਹਨਾਂ ਨੂੰ ਕਿਹਾ, ਉਹ ਦੀਦੀ ਦੇ ਨਾ ਨਣਦ ਦਾ ਵੀਜ਼ਾ ਆਉਣ ਵਾਲਾ ਤੇ ਮੈਨੂੰ ਕਹਿੰਦੇ ਦੱਸਾਂਗੇ।
ਹੂੰ
ਤੇ ਮੈਂ ਉਹਨੂੰ ਇਮੀਗ੍ਰੇਸ਼ਨ ਲਾ ਕੇ ਫੋਨ ਕਹਿੰਦੀ, ਮੈਂ ਦੀਦੀ ਤੁਹਾਡੀ ਭੈਣ ਨਣਦ ਦੇ ਵੀਜ਼ੇ ਦਾ ਕੀ ਬਣਿਆ? ਤੇ ਉਹ ਕਹਿੰਦੇ ਮੈਡਮ ਤੁਸੀਂ ਕਿੰਨਾ ਦਾ ਅਪਲਾਈ ਕੀਤਾ ਹੋਇਆ?
ਹੂੰ
ਤੇ ਮੈਂ ਤਾਂ ਬਾਅਦ ਚ ਮੱਥੇ ਤੇ ਹੱਥ ਮਾਰਿਆ।
ਕਹਿ ਕਹਿ ਭੇਜ ਦੋ, ਕਹਿ ਛੇਤੀ ਕਹਿ।
ਕਹਿੰਦੀ ਮੈਡਮ ਤੁਸੀਂ ਕਿੰਨਾ ਦਾ ਅਪਲਾਈ ਕੀਤਾ ਦੱਸੋਗੇ, ਉਹਨਾਂ ਦਾ ਨਾਮ ਦੱਸੋਗੇ, ਅਸੀਂ ਫਾਈਲ ਚੈੱਕ ਕਰ ਲੈਂਦੇ ਆ।
ਹਾਏ ਹਾਏ ਰੱਬਾ। ਅੜੀਏ ਸਿੰਮੂ ਹੋਰਾਂ ਨੇ ਉਹ ਇੱਕੋ ਹੀ ਵੀਡੀਓ ਭੇਜੀ, ਹੋਰ ਕੋਈ ਭੇਜੀ ਹੀ ਨਹੀਂ।
ਨਹੀਂ, ਉਹ ਕਹਿੰਦੀ ਮੈਂ ਆਪਣਾ ਵਲੌਗ ਬਣਾਉਂਦੀ ਆ।
ਕੌਣ ਕਹਿੰਦੀ? ਸਿੰਮੂ ਕਹਿੰਦੀ?
ਸਿੰਮੂ ਕਹਿੰਦੀ।
ਅੱਛਾ ਅੱਛਾ, ਚੱਲ ਬਣਾ ਲੈ ਬਣਾ ਲੈ। ਮੈਂ ਰਾਜੇ ਨੇ ਰਾਜੇ ਨੇ ਤਾਂ ਮੈਨੂੰ ਪ੍ਰੋਮਿਸ ਕੀਤਾ ਸੀ ਨਾ, ਹਾਂ ਕੋਈ ਨਾ ਮੈਂ ਤੈਨੂੰ ਭੇਜਾਂਗਾ, ਕਹਿੰਦਾ ਉੱਥੋਂ ਮਿਲਦਿਆਂ ਦੀ ਬਣਾ ਕੇ।
ਹੈਲੋ, ਹਾਂ ਹੁਣ
ਤੇ ਅੱਜ ਫਾਈਨਲੀ ਸਿਮਰਨ ਪਹੁੰਚ ਚੁੱਕੀ ਹੈ ਰਾਜੇ ਦੇ ਕੋਲ ਤੇ ਬੜੀ ਖੁਸ਼ੀ ਹੁੰਦੀ ਸਾਨੂੰ, ਬੜੀ ਖੁਸ਼ੀ ਹੁੰਦੀ।
ਹੂੰ
ਸਿੰਮੂ ਬੜੀ ਖੁਸ਼ ਹੋਈ ਮਾਮੇ ਨੂੰ ਮਿਲ ਕੇ, ਕਹਿੰਦੀ ਮੈਨੂੰ ਐਂ ਲੱਗਣ ਦਿਆ ਵੀ ਮੈਂ ਨਾ ਅੱਜ ਨਾਨਕੇ ਆਈ ਹੋਈ ਆ ਆਪਣੇ। ਤੇ ਸਿਮਰਨ ਜਦੋਂ ਮਤਲਬ ਰਾਜਾ ਇੱਥੇ ਸੀਗਾ, ਇਦੋਂ ਬਾਅਦ ਸਿੱਧੀ ਹੁਣ ਸਿੰਮੂ ਉੱਥੇ ਕੈਨੇਡਾ ਹੀ ਮਿਲੀ ਆ ਮਾਮੂ ਨੂੰ।
ਵਿਚਾਰਾ
ਤੇ ਚਲੋ ਆ ਕਿਉਂ ਹੋਇਆ ਅਮਨ, ਕਿੰਨੀ ਆਵਾਜ਼ ਆਈ ਨਾ?
ਹੂੰ ਮੈਂ ਕੱਲ ਵੀਡੀਓ ਦਾ ਪਾਇਆ ਵਲੌਗ ਦੂਜਾ ਫੈਮਿਲੀ ਦਾ, ਉਹਦੇ ਮੈਂ ਕਹਿ ਰਿਹਾ ਮੈਂ ਤੁਸੀਂ
ਤੇ ਗੇਟ ਤੇ ਸੱਚ ਫਾਈਬਰ ਲਵਾ ਲਈ ਆਪਾਂ ਨੇ, ਤਾਂ ਹੁਣ ਬੜਾ ਵਧੀਆ ਲੱਗਣ ਲੱਗ ਗਿਆ। ਮੈਂ ਜਦੋਂ ਆਈ ਤੇ ਮੈਨੂੰ ਧਿਆਨ ਹੀ ਨਹੀਂ ਦਿੱਤਾ ਹੈਗਾ, ਮੈਂ ਤੁਹਾਨੂੰ ਦਿਖਾਨੀ ਆ। ਵੈਸੇ ਤਾਂ ਅਮਨ ਨੇ ਵੀ ਦਿਖਾਇਆ ਹੀ ਹੋਣਾ। ਅਮਨ ਆ ਕੀ ਉੱਪਰ ਇਧਰੋਂ ਘੱਟ ਨਹੀਂ ਲਾਤੀ ਥੋੜੀ ਜੀ ਹੈ ਉਹਦੇ ਉੱਪਰੋਂ? ਲੋ ਜੀ, ਇਹ ਬਹੁਤ ਫਤਿਹ ਆ ਦੇਖੋ, ਆਹ ਤੇ ਇੱਥੇ ਥੋੜੀ ਘੱਟ ਉਹ ਕੀਤੀ ਹੈ ਕਟਿੰਗ, ਪਰ ਚਲੋ ਜੀ ਕੋਈ ਗੱਲ ਨਹੀਂ, ਥੋੜਾ ਬਹੁਤਾ ਵਾਧਾ ਘਾਟਾ ਚੱਲਦਾ ਆ, ਪਰ ਹੁਣ ਵਧੀਆ ਲੱਗਣ ਲੱਗ ਗਿਆ, ਨਾਲੇ ਤਾਂ ਓਲਾ ਹੋ ਗਿਆ। ਓਏ ਕੌਣ ਆ ਗਿਆ? ਉਹ ਅਸੀਂ ਤਾਂ ਗੇਟ ਦੇਖਣ ਆਏ ਹਾਂ ਤੇ ਉਧਰੋਂ ਭਾਜੀ ਆ ਗਏ।
ਆ ਗਈ ਹੈ।
ਆਹੋ,
ਚੱਕੋ ਜੀ, ਆ ਗਈ ਲੱਸੀ। ਹੁਣ ਆਪਾਂ ਬਣਾਉਂਦੇ ਆ ਕੜੀ।
ਉਹ ਮੈਂ ਤੇਰੇ ਕੋਲ ਸੂਟ ਵੀ ਲੈਣਾ ਨਾ, ਉਹ ਵਾਲਾ ਜਿਹੜੇ ਮੈਂ ਤੇਰੇ ਕੋਲ ਬੁੱਕ ਕੀਤੇ ਸੀ, ਮੈਂ ਤੇਰੇ ਕੋਲ ਨੇ ਕਿ ਦੀਪਕ ਹੋਣਾ ਕੋਲ ਨੇ?
ਜਾਓ ਟਾਈਮ ਨਾਲ। ਅਮਨ, ਕੁੜਤੀਆਂ ਆ ਗਈਆਂ ਸਾਨੂੰ ਕੋਲੇ?
ਹਾਂ, ਕੁੜਤੀਆਂ ਆ ਗਈਆਂ ਨੇ। ਹੋਰ ਪੁੱਛ ਜੇ ਆਈਆਂ ਨੇ ਤੇ ਫਿਰ ਆਪਾਂ ਵੀ ਦੇਖ ਲਾਂਗੇ। ਨਹੀਂ ਨਹੀਂ, ਮੈਂ ਉਹਨੂੰ ਤਾਂ ਉੱਥੇ ਦੁਕਾਨ ਜਾਣਾ, ਮੈਨੂੰ ਕਿਹਾ ਵੀ ਹੁਣ ਆਏ।
ਸਮਾਨ ਧਰਤਾ? ਹੂੰ।
ਹਾਂ ਹਾਂ, ਆ ਤੇਰੇ ਲਿਫਾਫੇ ਧਰ ਲੈ ਤੈਨੂੰ ਚੈੱਕ।
ਅਮਨ, ਸਮਾਨ ਸਾਰਾ ਧਰ ਲਿਆ ਈ?
ਚੱਲ ਚੰਗਾ, ਮੈਂ ਚੈੱਕ ਕਰ ਲਾਂ ਮਾੜਾ, ਕੋਈ ਰਹਿ ਨਾ ਜਾਵੇ।
ਫਤਿਹ, ਗੇਟ ਖੋਲ ਪੁੱਤ। ਫਤਿਹ, ਤੂੰ ਨਿੱਕਰ ਬਨੈਣ ਪਾ ਕੇ ਆ ਜਾਣਾ ਨਾ, ਤੇਰੀ ਵੀਡੀਓ ਬਣਾਉਣ ਜੋਗੇ। ਦੇ ਲੈ ਇਹ। ਫਤਿਹ ਕਹਿੰਦਾ ਆਹ ਦੇਖੋ ਹੈਨ ਦਾ ਦਿਲ।
ਹਮ, ਹੈਨ ਦਾ ਹੈਨ ਦਾ ਮੈਂ ਇੱਕ ਵਾਰੀ ਸੀ ਲੈ ਕੇ ਨਹੀਂ ਆਏ ਸੀ ਹੈਨ, ਇੱਕ ਵਾਰੀ ਹੈਨ ਲੈ ਕੇ ਆਏ ਸੀ ਨਾ।
ਤੂੰ ਵੇਖਿਆ ਹੈਨ ਦਾ ਦਿਲ? ਹੈਂ? ਹੂੰ। ਅਮਨ, ਆਏਗੀ ਹੁਣ ਬਾਹਰ ਕਿ ਨਹੀਂ? ਅਸ਼ਵਾ ਜਾ ਫਤਿਹ, ਲਿਆ ਦੇ ਚੱਕ ਕੇ।
ਕੀ ਕਰ, ਫੋਨ ਚੱਕ ਲਿਆ।
ਫਤਿਹ ਨਿੱਕਰ ਬਨੈਣ ਪਾ ਕੇ ਆ ਜਾਂਦਾ ਵੀਡੀਓ ਤੇ ਸਟ੍ਰਾਈਕ ਲਿਆਉਣ ਵਾਸਤੇ।
ਖੁਦ ਚੱਕ ਲਓ, ਖੁਦ ਚੱਕ ਲਓ।
ਕੀ ਕਹਿੰਦੀ, ਸਾਨੂੰ ਆ ਗਈਆਂ ਕੁੜਤੀਆਂ ਕਿ ਨਹੀਂ?
ਜਾ ਫਤਿਹ। ਨਾ, ਕਹਿੰਦੀ ਪਤਾ ਨਹੀਂ ਤਾਰ ਭਾਜੀ ਨੂੰ ਪੁੱਛਦੀ ਆ ਵੀ ਦਫ਼ਤਰ ਚ ਨਾ ਆਈਆਂ ਹੁਣ ਕਿਤੇ ਕੋਰੀਅਰ।
ਅੱਛਾ, ਨਹੀਂ ਉਹ ਸ਼ਾਰਟ ਨੇ ਕੁੜਤੀਆਂ ਕਿ ਲੌਂਗ ਨੇ?
ਨਹੀਂ, ਇੰਨੀਆਂ ਲੌਂਗ ਵੀ ਨਹੀਂ ਹੈਗੀਆਂ, ਸ਼ੋਰਟ ਵੀ ਨਹੀਂ ਹੈਗੀਆਂ ਜਿੰਨੀਆਂ।
ਮੈਂ ਕਿਹਾ ਜੇ ਤੇ ਸ਼ਾਰਟ ਨੇ ਵੀ ਮੈਂ ਜੀਨਸ ਨਾਲ ਚੱਲ ਜਾਣਗੀਆਂ।
ਹੂੰ ਹੂੰ ਭਾਵੇਂ ਜੀਨਸ ਨਾ ਪਾਓ।
ਵੀ ਮੈਂ ਜੀਨਸ ਲੈ ਲਾਂ ਦੋ ਤੇ ਚੱਲ ਉਹਦੇ ਨਾਲ ਜੀਨ ਨਾਲ ਬੰਦਾ ਪਾ ਦਿੰਦਾ ਹਨਾ।
ਫਤਿਹ ਲਿਆ ਓਏ। ਉਹ ਦੇਖੀ ਕਿੰਨੇ ਪਰਸੈਂਟ ਹੋਏ ਫੋਨ।
ਅੱਛਾ, ਪ੍ਰਧਾਨ ਜੱਜ ਬਣ ਕੇ ਕਹਿੰਦੀ ਗੱਡੀ 'ਚ ਬਹਿ ਗਿਆ, ਤੂੰ ਵੀ ਬਹਿ।
ਆ ਲੀਡ ਇਹਦੀ ਨਹੀਂ ਹੈਗੀ ਮੈਨੂੰ ਲੱਗਦਾ।
ਹਾਏ ਅਮਨ, ਤੈਨੂੰ ਪਸੀਨਾ ਕਿੰਨਾ ਆਇਆ ਪਿਆ ਏ।
ਹੋਰ ਕੀ ਕਰਾਂ ਮੈਂ, ਮੂੰਹ ਵੀ ਗੰਦਾ ਹੋਇਆ ਪੂਰਾ।
ਹੋ ਗਿਆ ਫੋਨ ਤੇਰਾ ਚੌਵੀ ਪਰਸੈਂਟ। ਤੇਰੇ ਮੂੰਹ ਤੇ ਮਨ ਛਾਈਆਂ ਪੈ ਰਹੀਆਂ, ਤੀਆਂ ਤੋਂ ਪਹਿਲਾਂ ਪਹਿਲਾਂ ਕੁਝ ਕਰ ਲੈ।
ਮਾਂ, ਕਾਫੀ ਬਣਾ ਦੇ।
ਹਾਂਜੀ ਹਾਂਜੀ, ਬਣਾ ਦਿੰਨੀ ਆ ਕਾਫੀ। ਮੰਮਾ ਤੁਹਾਡੀ ਸੇਵਾ 'ਚ ਹੀ ਹਾਜ਼ਰ ਆ ਚੌਵੀ ਘੰਟੇ। ਮੰਮਾ ਆਪਾਂ ਭੁੱਖੀ ਮਰ ਜੇ। ਓਏ ਨਹੀਂ, ਤੂੰ ਲਾਸਟ ਟਾਈਮ ਵੀ ਆਹੀ ਕੰਮ ਕੀਤਾ ਸੀ ਨਾ, ਹੁਣ ਵੀ ਟੇਬਲ ਤੇ ਚੜ ਗਿਆ ਹੈ।
ਚਲੋ ਸੰਗ ਵੀ ਲਿਆਂਦੇ ਨਾ, ਕਿੱਥੇ ਨੇ ਲਿਫਾਫਾ ਰੱਖਿਆ ਲਿਆ ਕੇ?
ਉਹ ਮੇਰੇ ਕਮਰੇ 'ਚ ਤਾਂ ਪਿਆ ਦਰਾਜ।
ਇੱਕ ਉਹ ਜਿਹੜੀ ਅਗਲਾ ਬੈੱਡ ਤੇ ਵੀ ਸੰਗ ਰੱਖ, ਅਗਲੇ ਨੂੰ ਭੇਜਣੇ ਨੇ।
ਇੱਥੇ ਕੀ ਕਰਨ ਆਇਆ?
ਉਹ ਵੀ ਇੱਕ ਪੈਕੇਟ ਪਿਆ ਹੋਇਆ।
ਚੱਲ ਤੂੰ ਜਾ, ਚੱਲ ਚੱਲ ਛੇਤੀ।
ਆ ਗੇਟ ਵੀ ਲੋਕ ਲਾ ਲਗਣ।
ਹੂੰ ਹੂੰ ਲਾਨੀ ਆ।
ਗਗਨ, ਨਿਆਣਿਆਂ ਨੂੰ ਕਾਫੀ ਬਣਾ ਦੀ।
ਚੰਗਾ।
ਹੋਰ।